ਆਜੋ, ਆਜੋ ਅੱਗੇ। ਓਏ, ਤੁਹਾਡੇ ਇਹ ਪਿੰਡ ਆ ਤੁਹਾਡੇ ਇੱਧਰ ਆ, ਇੱਧਰ ਆ, ਇੱਧਰ ਆ।
ਆ ਸੀਨੀਅਰ ਸੈਕੰਡਰੀ ਸਕੂਲ ਸਮਰਾਟ ਪਿੰਡ ਅਣਦਾਣਾ ਦਾ ਤੁਸੀਂ ਦੇਖ ਰਹੇ ਹੋ ਕਿ ਇੱਥੋਂ ਦੇ ਹਾਲਾਤ, ਜਿਵੇਂ ਕਿ ਬੱਚੇ ਪਾਣੀ ਦੇ ਵਿੱਚੋਂ ਲੰਘ ਕੇ ਆ ਰਹੇ ਨੇ। ਇੱਥੋਂ ਦੇ ਜਿਹੜੇ ਹਾਲਾਤ ਨੇ, ਤੁਸੀਂ ਜਾਣਦੇ ਹੋ ਕਿ ਇਹ ਇੱਕ ਵਾਰੀ ਨਹੀਂ ਹੈਗਾ, ਇਸੇ ਤਰ੍ਹਾਂ ਹੀ ਇੱਥੋਂ ਦੇ ਹਾਲਾਤ ਬਣੇ ਹੋਏ ਨੇ। ਇਹ ਰੋਡ ਹੈਗਾ ਆਪਣਾ ਜਿਹੜਾ ਖਨੌਰੀ ਤੋਂ ਮੰਡਵੀ ਨੂੰ ਜਾਂਦਾ, ਉਹਦੇ ਉੱਪਰ ਇਹ ਸੀਨੀਅਰ ਸੈਕੰਡਰੀ ਸਕੂਲ ਹੈਗਾ। ਹਾਂਜੀ।
ਸਕੂਲ ਦਾ ਕੋਈ ਹਾਲ ਆ? ਤੁਸੀਂ ਭਾਈ ਕਰਿਆ ਹੋਇਆ ਪਿੰਡ ਵਾਲੇ ਨੇ।
ਆ ਦੇਖੀ, ਇੱਥੋਂ ਦੇ ਦੇਖੀ ਹਾਲਾਤ।
ਵਿੱਚ ਮੋਟਰਸਾਈਕਲ ਖੜੇ ਨੇ, ਕਿੰਨਾ ਕਿੰਨਾ ਪਾਣੀ ਹੈ।
ਅੱਛਾ।
ਸਕੂਲ ਵਾਲੇ।
ਅੱਛਾ।
ਇਹ ਵੀਰ ਜੀ, ਮੇਰੀ ਗੱਲ ਸੁਣੋ, ਪਾਣੀ ਦਾ ਹੱਲ ਕਰੋ ਯਾਰ ਤੁਸੀਂ, ਇਹ ਪਿੰਡ ਵਾਲੇ ਕੀ ਕਰਦੇ ਹੋ?
ਇਹ ਕਿਹੜਾ ਰੋਡ ਪੈਂਦਾ ਹੈ?
ਇਹ ਖਨੌਰੀ ਨੂੰ ਜਾਂਦੀ, ਮੂਣਕ ਤੋਂ ਖਨੌਰੀ ਨੂੰ ਇਹ ਮੇਨ ਰੋਡ ਹੈ।
ਅੱਛਾ।
ਮੰਡੀ, ਖਨੌਰੀ, ਬੇੜੀ ਚਾਂਦੂ, ਬੋਬਰ ਬਨਾਰਸੀ ਆ, ਇੱਥੋਂ 1 ਕਿਲੋਮੀਟਰ ਦਾ ਇਹ ਰਸਤਾ ਖਰਾਬ ਹੈ।
ਅੱਛਾ।
ਆ ਭੈਣ ਦੇ ਯਾਰ ਦਾ ਮੋਟਰਸਾਈਕਲ ਖੜ ਗਿਆ ਰਾਹ 'ਚ, ਪਾਣੀ ਦੇ ਕਿੰਨਾ ਕਿੰਨਾ ਹੋਇਆ।
ਆ ਦੇਖੋ ਬੱਚਿਆਂ ਦਾ ਹਾਲ, ਕਿਵੇਂ ਬੱਚੇ ਪਾਣੀ ਦੇ ਵਿੱਚੋਂ ਲੰਘ ਕੇ ਆਉਂਦੇ ਨੇ। ਇੱਕ ਪਾਸੇ ਤਾਂ ਜਿਹੜੀ ਪੰਜਾਬ ਸਰਕਾਰ ਹੈਗੀ, ਉਹ ਕਹਿੰਦੀ ਅਸੀਂ ਕਹਿੰਦਾ ਸਕੂਲਾਂ ਦਾ ਜਿਹੜਾ ਪੱਧਰ ਹੈ ਉਹ ਉੱਚਾ ਚੁੱਕਿਆ ਹੋਇਆ, ਔਰ ਦੂਜੇ ਪਾਸੇ ਇੱਥੋਂ ਦੇ ਹੀ ਹਾਲਾਤ ਇਹ ਦੇਖ ਲਓ, ਤੁਸੀਂ ਆਪੇ ਹੀ ਜਾਣ ਜਾਓਗੇ ਕਿ ਸਕੂਲਾਂ ਦਾ ਕਿੰਨਾ ਕੀ ਪੱਧਰ ਉੱਚਾ ਚੁੱਕਿਆ ਹੋਇਆ ਹੈਗਾ। ਆਹ ਦੇਖੋ ਇੱਥੋਂ ਦੇ ਜਿਹੜੇ ਬੱਚੇ ਲੰਘ ਕੇ ਆਉਂਦੇ।
ਆ ਜਾਓ ਬੱਚੇ, ਕੁਝ ਨਹੀਂ ਹੁੰਦਾ।
ਆਹ ਦੇਖੋ, ਹਰ ਰੋਜ਼ ਇਸੇ ਤਰ੍ਹਾਂ ਹੀ ਇਹ ਬੱਚੇ ਇਸ ਪਾਣੀ ਦੇ ਵਿੱਚੋਂ ਲੰਘ ਕੇ ਲੰਘਦੇ ਨੇ। ਕਈ ਬੱਚੇ ਤਾਂ ਆਪਣੇ ਦੇਖੀ ਜਿਹੜੇ ਵਰਦੀਆਂ ਨੇ ਉਹਨਾਂ ਤੋਂ ਦੇਖੀ ਡਰਦੇ ਮਾਰੇ, ਸ਼ਾਇਦ ਮੇਰੇ ਖਿਆਲ ਦੇਖੀ ਜਿਸ ਦਿਨ ਬਾਰਿਸ਼ ਹੋ ਜਾਂਦੀ ਉਸ ਦਿਨ ਤਾਂ ਨਿਕਲ ਕੇ ਹੀ ਨਹੀਂ ਆਉਂਦੇ ਹੈਗੇ। ਆ ਦੇਖੋ, ਆ ਮੋਟਰਸਾਈਕਲ, ਆ ਦੇਖ। ਆ ਇੱਥੋਂ ਦੇ ਜਿਹੜੇ ਹਾਲਾਤ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਦਾ। ਆਹ ਦੇਖੋ, ਬੱਚਿਆਂ ਨੂੰ ਵੀ ਜਦੋਂ ਕੋਈ ਦੇਖੀ ਵੈਨ ਵਗੈਰਾ ਲੈਣ ਆਉਂਦੀ ਹੈ ਤਾਂ ਦੇਖੀ ਉਹ ਪਾਣੀ ਦੇ ਵਿੱਚ ਨਹੀਂ ਵੜਦੇ, ਉਹ ਦੇਖੀ ਬਾਹਰੋਂ ਹੀ ਬੱਚਿਆਂ ਨੂੰ ਲੈ ਕੇ ਜਾਂਦੇ ਨੇ। ਇੱਥੋਂ ਦੇ ਜਿਹੜੇ ਹਾਲਾਤ ਨੇ ਉਹ ਤੁਸੀਂ
ਦੁਬਾਰੇ ਨਾ, ਮੇਰੀ ਗੱਲ ਸੁਣ, ਇਹੋ ਜਿਹਾ ਮੈਂ ਤੈਨੂੰ ਹੋਰ ਭੈਣ ਦੇ ਯਾਰ ਦਾ ਦੇਖ ਕੀ ਹਾਲ, ਉੱਧਰ ਦੇਖ, ਉੱਧਰ, ਉੱਧਰ, ਉੱਧਰ। ਬੜੇ
ਹਾਲਾਤਾਂ ਬਾਰੇ ਤੁਸੀਂ। ਆਹ ਦੇਖੋ, ਬੱਚਿਆਂ ਨੂੰ ਜੇ ਲੈਣਾ ਹੁੰਦਾ ਤਾਂ ਦੇਖੀ ਪੇਰੈਂਟਸ ਪਹਿਲਾਂ ਮੋਟਰਸਾਈਕਲਾਂ ਤੇ ਛੱਡ ਕੇ ਜਾਂਦੇ ਨੇ। ਇਹ ਇੱਕ ਤਰ੍ਹਾਂ ਦੇ ਇੱਥੋਂ ਸਮੁੰਦਰ ਬਣਿਆ ਹੋਇਆ ਹੈਗਾ ਜਿਹੜਾ ਇਹ ਰੋਡ ਹੈਗਾ। ਇਹ ਕੋਈ ਇੱਥੋਂ ਦੇ ਹਾਲਾਤ ਨੇ।
ਕਈ ਵਾਰ ਇੱਥੋਂ ਦੇ ਜਿਹੜੇ ਲੋਕੀ ਨੇ, ਉਹ ਪ੍ਰਸ਼ਾਸਨ ਨੂੰ ਇਸ ਬਾਰੇ ਦੱਸ ਚੁੱਕੇ ਨੇ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕਦੀ ਹੈਗੀ। ਤਾਂ ਸਾਡੇ ਨਾਲ ਇੱਥੋਂ ਦੇ ਜਿਹੜੇ ਵਸਨੀਕ ਨੇ ਨਾਲ ਲੱਗਦੇ, ਉਹਨਾਂ ਤੋਂ ਵੀ ਅਸੀਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਇੱਥੋਂ ਦੇ ਕੀ ਹਾਲਾਤ ਨੇ ਜੀ?
ਬੁਰੇ ਹਾਲਾਤ ਨੇ ਬਾਈ ਜੀ, ਜਮਾ ਬੁਰੇ ਹੀ।
ਇਹ ਦੇਖੀ ਕਾਰਨ ਕੀ ਹੈ, ਇੱਥੇ ਪਾਣੀ ਕਿਉਂ ਖੜ ਜਾਂਦਾ ਹੈਗਾ ਮਤਲਬ?
ਇਹ ਸੜਕ ਨੀਵੀਂ ਹੈ ਜੀ।
ਅੱਛਾ ਜੀ।
ਤੇ ਖਾਲੇ ਸਾਰੇ ਮੜਾ ਪਾਣੀ ਚੱਲਦੇ ਸਾਰਾ ਸੜਕ 'ਤੇ। ਇਹ ਕੰਨਿਆ ਸਕੂਲ ਹੈ, तो इसमें देख ले, ਸਾਰੇ ਬੱਚੇ ਪਰੇਸ਼ਾਨ ਹੋ ਰਹੇ ਹੈਂ। ਉਹ ਵੀ ਡੇਰਾ ਵਾਲੇ ਵੀ, ਹੋਰ ਵੀ ਲੰਘਣ ਟੱਪਣ ਵਾਲੇ ਸਾਰੇ ਬਹੁਤ ਪਰੇਸ਼ਾਨ ਹੋ ਰਹੇ ਨੇ।
ਅੱਛਾ।
ਤੇ ਪ੍ਰਸ਼ਾਸਨ ਤਾਂ ਕਈ ਵਾਰ ਕਹਿ ਲਿਆ, ਕੋਈ ਕਾਰਵਾਈ ਨਹੀਂ ਕਰ ਰਿਹਾ ਪ੍ਰਸ਼ਾਸਨ।
ਅੱਛਾ। ਨਹੀਂ, ਕਦੇ ਕੋਈ ਤੁਹਾਡੇ ਇੱਥੋਂ ਦਾ ਜਿਹੜਾ ਕੋਈ ਵਿਧਾਇਕ ਹੈਗਾ, ਉਹਦੇ ਦੇਖੇ ਧਿਆਨ ਚ ਲਿਆਏ ਹੋ ਤੁਸੀਂ ਕਦੇ?
ਕੋਈ ਇੱਕ ਵਾਰ ਕੋਈ 20 ਨਗਾ, ਉਹ ਤਾਂ ਕਦੇ ਉਰੇ ਬਸ ਵੋਟਾਂ ਮਾਰੇ ਗੇੜਾ ਮਾਰਦੇ ਨੇ।
ਅੱਛਾ, ਇੱਥੇ ਕਦੇ ਕੋਈ ਸਕੂਲ 'ਚ ਕੋਈ ਫੰਕਸ਼ਨ ਹੋਏ, ਉਦੋਂ ਕਦੇ ਮੰਤਰੀ, ਕੋਈ ਵਿਧਾਇਕ ਆਇਆ?
ਕੋਈ ਇੱਕ ਵਾਰੀ ਨਹੀਂ, ਕੋਈ 50 ਵਾਰੀ ਆਏ ਜੀ, ਨੂੰ ਕਰਾਂਗੇ ਕਰਾਂਗੇ, ਮੁੜ ਕੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਅੱਛਾ।
ਤੇ ਇੰਨਾ ਜਮੇ ਗੋਡਾ ਗੋਡਾ ਜ਼ਿਆਦਾ ਦਾ ਪਾਣੀ ਹੈ, ਕੋਈ ਇੱਕ ਨਗਾ ਨਹੀਂ, ਕੋਈ 20 ਨਗਾ ਬੰਦੇ ਡਮਾ ਉਰੇ।
ਆਹ ਦੇਖੋ, ਇੱਥੇ ਜਿਹੜੇ ਸਟਾਫ ਹੈ, ਸਟਾਫ ਵੀ ਆਪਣੇ ਬੜੀ ਮੁਸ਼ਕਲ ਨਾਲ ਲੰਘ ਕੇ ਆਉਂਦੇ ਨੇ। ਜਿਹੜਾ ਇੱਥੋਂ ਦਾ ਹਾਲਾਤ ਹੈ ਉਹ ਤੁਸੀਂ। ਬੱਚਿਓ, ਤੁਸੀਂ ਪਾਣੀ ਦੇ ਵਿੱਚੋਂ ਲੰਘ ਕੇ ਆਏ ਹੋ, ਇਹ ਕੀ ਮਹਿਸੂਸ ਕੀਤਾ ਤੁਸੀਂ ਆਉਂਦੇ ਹੋਏ? ਬੋਲੋ, ਬੋਲੋ, ਬੋਲੋ ਬੇਟੇ, ਤੁਹਾਡੀ।
ਬਹੁਤ ਮੁਸ਼ਕਿਲ ਨਾਲ ਆਏ ਹਾਂ ਅਸੀਂ ਪਾਣੀ ਦੇ ਵਿੱਚੋਂ ਲੰਘ ਕੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਖੜਿਆ ਹੈ। ਅੱਛਾ। ਇੱਥੋਂ ਲੰਘਣਾ ਬਹੁਤ ਮੁਸ਼ਕਿਲ ਹੁੰਦਾ ਹੈ, ਡਿੱਗਣ ਦਾ ਖਤਰਾ ਰਹਿੰਦਾ ਹੈ। ਸਰਕਾਰ ਨੂੰ ਅਸੀਂ ਕਹਿੰਦੇ ਹਾਂ ਵੀ ਸੜਕ ਬਣਾਈ ਜਾਵੇ ਸਾਡੀ, ਬਹੁਤ ਦਿਨ ਹੋ ਗਏ ਇਹਨੂੰ ਐਵੇਂ ਹੀ ਪਈ ਹੈ ਇਹ, ਬਹੁਤ ਪਾਣੀ ਖੜਾ ਹੈ।
ਨਹੀਂ, ਨਹੀਂ, ਹਰ ਰੋਜ਼ ਇਸੇ ਤਰ੍ਹਾਂ ਹੁੰਦਾ ਹੈਗਾ?
ਹਾਂਜੀ, ਮੀਂਹ ਦੇ ਟਾਈਮ ਵੀ ਤੇ ਉਂਝ ਵੀ ਐਂ ਹੀ ਹੁੰਦਾ ਹੈ, ਪਾਣੀ ਖੜਾ ਰਹਿੰਦਾ ਇੱਥੇ।
ਜਦੋਂ ਬਾਰਿਸ਼ ਨੇ ਉਦੋਂ ਵੀ ਪਾਣੀ ਇਸੇ ਤਰ੍ਹਾਂ ਖੜਿਆ ਰਹਿੰਦਾ ਹੈਗਾ।
ਰਹਿੰਦਾ ਇੱਥੇ।
ਇੱਥੇ ਜਦੋਂ ਬੱਚੇ ਲੰਘ ਕੇ ਕਈ ਵਾਰ ਡਿੱਗ ਵੀ ਪੈਂਦੇ ਹੋ ਤੁਸੀਂ?
ਹਾਂਜੀ, ਡਿੱਗ ਵੀ ਪੈਂਦੇ ਨੇ।
ਅੱਛਾ।
ਵਰਦੀ ਵੀ ਖਰਾਬ ਹੋ ਜਾਂਦੀ ਹੈ। ਅੱਛਾ। ਘਰੇ ਜਾਂਦੇ ਨੇ ਫਿਰ ਬੱਚੇ, ਬਹੁਤ ਤੰਗ ਹੁੰਦੇ ਨੇ।
ਅੱਛਾ, ਅੱਛਾ। ਇਹ ਦੇਖੀਏ, ਹਰ ਰੋਜ਼ ਇਸੇ ਤਰ੍ਹਾਂ ਛੱਡ ਕੇ ਜਾਂਦੇ ਹੋ ਤੁਸੀਂ ਬੱਚਿਆਂ ਨੂੰ?
ਨਹੀਂ, ਅੱਜ ਮੀਂਹ ਪੈਣ ਕਰਕੇ ਨਾ ਜ਼ਿਆਦਾ ਔਖਾ ਹੋ ਗਿਆ, ਬਾਕੀ ਨਾ ਉਰੇ ਬੁਰਾ ਹਾਲ ਹੀ ਹੈ ਜੀ, ਲੰਘਿਆ ਨਹੀਂ ਜਾਂਦਾ ਉਰੇ, ਬਿਨਾਂ ਮੀਂਹ ਤੋਂ ਵੀ ਪਾਣੀ ਰਹਿੰਦਾ ਸਕੂਲ, ਕੰਨਿਆ ਸਕੂਲ ਅੱਗੇ।
ਅੱਛਾ।
ਹਾਂਜੀ, ਹਾਂਜੀ।
ਇਸੇ ਤਰ੍ਹਾਂ ਪਾਣੀ ਖੜੇ ਰਹਿੰਦਾ ਹੈਗਾ?
ਹਾਂਜੀ, ਹਾਂਜੀ। ਉਰੇ ਪਤਾ ਨਹੀਂ ਕੀ ਸਿਸਟਮ ਹੈ, ਨਾਲੇ 'ਚ ਪਾਣੀ ਜਾਂਦਾ ਹੀ ਨਹੀਂ, ਨਾਲੇ ਦਾ ਪਾਣੀ ਵੀ ਸੜਕ ਤੇ ਜਾਂਦਾ ਹੈ।
ਅੱਛਾ।
ਹਾਂਜੀ, ਹਾਂਜੀ।
ਨਹੀਂ, ਇਹਦੇ ਬਾਰੇ ਕਦੇ ਕੋਈ ਦੇਖੇ ਪੰਚਾਇਤ ਨੂੰ ਜਾਂ ਪ੍ਰਸ਼ਾਸਨ ਨੂੰ ਉਹਨਾਂ ਦੇ ਧਿਆਨ 'ਚ ਲਿਆਏ ਹੋ ਕਦੇ ਤੁਸੀਂ?
ਇਹ ਤਾਂ ਬੜੀ ਵਾਰੀ ਕਿਹਾ ਸੁਣਿਆ ਜੀ, ਫਿਰ ਕੋਈ ਗੌਰ ਹੀ ਨਹੀਂ ਕਰ ਰਿਹਾ, ਕੀ ਕਰੀਏ।
ਅੱਛਾ। ਲੰਘ ਕੇ ਆਏ ਹੁਣ, ਕੀ ਮਹਿਸੂਸ ਕੀਤਾ ਤੁਸੀਂ ਇੱਥੋਂ ਲੰਘ ਕੇ ਆਏ?
ਬਹੁਤ ਗੰਦਾ ਮਹਿਸੂਸ ਕੀਤਾ ਸੀ।
ਅੱਛਾ।
ਉਹ ਬਹੁਤ ਦਿੱਕਤ ਆਉਂਦੀ ਹੈ ਜਾਣ ਆਉਣ 'ਚ।
ਅੱਛਾ।
ਬਹੁਤ ਬਹੁਤ ਮੁਸ਼ਕਿਲ ਹੈ ਜੀ।
ਉਹ ਇੱਥੋਂ ਦਾ ਹਾਲਾਤ ਨੇ?
ਹਾਂਜੀ, ਸਕੂਲ ਦਾ ਗੇਟ ਮੂਹਰੇ ਦੇ ਹਾਲਤ ਸਾਰਾ ਦੇਖਣ ਲੱਗ ਰਹੀ ਹੈ ਜੀ।
ਇਹ ਇਸੇ ਤਰ੍ਹਾਂ ਬਣਿਆ ਰਹਿੰਦਾ ਹੈਗਾ ਇੱਥੇ?
ਹਰ ਸਾਲ ਬਾਰੇ ਆਹੀ ਹੋਇਆ ਜੀ।
ਅੱਛਾ।
ਸੜਕ ਨੀਵੀਂ ਹੈ, ਨਿਕਾਸੀ ਪਾਣੀ ਹੈ ਨਹੀਂ।
ਅੱਛਾ।
पंचायत गौर नहीं कर रही है।
ਅੱਛਾ, ਕਦੇ ਪ੍ਰਸ਼ਾਸਨ ਨੂੰ ਨਹੀਂ ਕਹੇ ਤੁਸੀਂ?
प्रशासन ने ਬਥੇਰੇ ਕਹਾ ਹੈ, लोग आजकल राजनीतिक सौदा, कोई सुन तो रहे नहीं।
ਅੱਛਾ।
एक बार हाँ करते हैं, ਮੁੜ ਕੇ कोई देखता है नहीं।
ਅੱਛਾ।
परेशानी तो बच्चे ने, प्रशासन थोड़ी परेशानी।
ਦੇਖੋ, ਜਿਹੜੇ ਬੱਚੇ ਲੰਘ ਕੇ ਆ ਰਹੇ ਨੇ ਸਕੂਲ ਦੇ ਅੰਦਰ। ਇਹ ਸਕੂਲ ਹੈ, ਮਹਿਜ਼ ਮੇਰੇ ਖਿਆਲ 500 ਮੀਟਰ ਵੀ ਨਹੀਂ ਹੋਣਾ ਇੱਥੋਂ ਦਾ, ਜਿਹੜਾ ਦੇਖੀਏ ਪਾਣੀ ਦੇ ਵਿੱਚ, ਜਿੱਥੇ ਪਾਣੀ ਖੜਿਆ ਰਹਿੰਦਾ ਹੈਗਾ। ਤੇ ਇੱਥੇ ਹਰ ਰੋਜ਼ ਬੱਚੇ ਇਸੇ ਤਰ੍ਹਾਂ ਹੀ ਲੰਘ ਕੇ ਆਉਂਦੇ ਨੇ। ਤਾਂ ਤੇ ਅੱਜ ਗੁੜੀਆ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਵੀ ਕਿਵੇਂ ਮਹਿਸੂਸ ਕੀਤਾ ਹੈਗਾ ਤੁਸੀਂ। ਹਾਂ ਬੇਟੇ, ਤੁਸੀਂ ਲੰਘ ਕੇ ਆਏ, ਕੀ ਮਹਿਸੂਸ ਕੀਤਾ ਹੈ?
ਕੁਝ ਨਹੀਂ ਅੰਕਲ, ਐਵੇਂ ਬਹੁਤ ਔਖਾ ਹੁੰਦਾ ਹੈ ਸਾਨੂੰ ਆਉਣ ਵਿੱਚ।
ਤੇ ਹਰ ਰੋਜ਼ ਇਸੇ ਤਰ੍ਹਾਂ ਲੰਘ ਕੇ ਆਉਂਦੇ ਹੋ ਤੁਸੀਂ?
ਹਾਂਜੀ ਅੰਕਲ।
ਇਸੇ ਤਰ੍ਹਾਂ ਮਹਿਸੂਸ ਕਰਦੇ ਹੋ? ਹਾਂ। ਤੇ ਵਰਦੀਆਂ ਵੀ ਕਦੀ ਖਰਾਬ ਹੋ ਜਾਂਦੇ, ਡਿੱਗ ਵੀ ਪੈਂਦੇ ਹੋ ਬੱਚੇ?
ਹਾਂ।
ਅੱਛਾ, ਆਹ ਦੇਖੋ ਇੱਥੋਂ ਦੇ ਹਾਲਾਤ ਨੇ ਜੋ ਕਿਵੇਂ ਬਣੇ ਹੋਏ ਨੇ ਇੱਥੋਂ ਦੇ ਜਿਹੜੇ ਹਾਲਾਤ ਨੇ। ਬੋਲੋ ਬੱਚਿਓ, ਤੁਸੀਂ ਲੰਘ ਕੇ ਆਏ, ਕੀ ਮਹਿਸੂਸ ਕੀਤਾ ਹੈ? ਆ ਜਾਓ, ਆ ਜਾਓ।
ਬਹੁਤ ਗੰਦਾ ਮਹਿਸੂਸ ਕੀਤਾ ਹੈ।
ਅੱਛਾ ਜੀ।
ਹਮਾਰਾ ਸਾਰਾ ਰੋਡ ਫੁੱਟਿਆ ਪੜਿਆ, ਮਨ तो बहुत दिक्कत है वो बोपर तै आण में।
ਅੱਛਾ, ਬੋਪਰ ਤੋਂ ਆਏ ਹੋ?
हाँ।
ਇਸੇ ਤਰ੍ਹਾਂ ਪੈਦਲ ਆਏ ਹੋ ਲੰਘ ਕੇ?
ਨਾ ਜੀ, ਸਕੂਟੀ ਪੇ।
ਹਾਂ।
ਬਹੁਤ ਬੁਰਾ ਹਾਲ ਹੈ।
ਹਾਂ। ਨਹੀਂ, ਤੁਸੀਂ ਹੁਣ ਲੰਘ ਕੇ ਆਏ ਹੋ, ਬੱਚੇ ਨੂੰ ਛੱਡਣ ਵਾਸਤੇ ਆਏ ਸੀ? ਹਰ ਰੋਜ਼ ਇਸੇ ਤਰ੍ਹਾਂ ਛੱਡ ਕੇ ਜਾਂਦੇ ਹੋ ਬੱਚਿਆਂ ਨੂੰ?
ਬਹੁਤ ਬੁਰਾ ਹਾਲ ਹੈ ਜੀ, ਉਰੇ ਤਾਂ ਹੁੰਦਾ ਹੀ ਨਹੀਂ ਜੀ, ਬਾਰਿਸ਼ ਹੋ ਤੇ ਬਿਨਾਂ ਬਾਰਿਸ਼ ਵੀ ਨਹੀਂ ਰਹੇ।
ਅੱਛਾ।
ਬਹੁਤ ਬੁਰਾ ਹਾਲ ਹੈ।
ਨਹੀਂ, ਕਦੇ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਲਾਏ?
ਪ੍ਰਸ਼ਾਸਨ ਦਾ ਤਾਂ ਕਈ ਵਾਰੀ ਕਹਿ ਲਿਆ ਜੀ, ਜਾਂ ਤਾਂ ਉਰੇ ਤਾਂ ਬਹੁਤ ਦੂਰ ਲਗੇ ਹੀ ਹੋਇਆ ਹਾਲ ਹੈ ਜੀ ਖਨੌਰੀ ਤੱਕ।
ਖਨੌਰੀ ਤੋਂ?
ਖਨੌਰੀ ਤੋਂ ਆਪਣਾ ਮੰਡਵੀ ਨੂੰ ਜਾਂਦਾ ਰੋਡ।
ਅੱਛਾ, ਅੱਛਾ।
ਬਹੁਤ ਬੁਰਾ ਹਾਲ ਹੈ ਜੀ।
ਅੱਛਾ।
ਇਹ ਸੜਕ ਤਾਂ ਹੈ ਹੀ ਨਹੀਂ ਜੀ ਉਰੇ।
ਅੱਛਾ। ਆਹ ਹਾਲਾਤ।
ਜਿੱਥੋਂ ਦੀ ਬੱਚੇ ਲੰਘਦੇ, ਨਾਲੇ ਮੀਟਰ ਲੱਗ ਰਹੇ ਨੇ ਸੜਕ ਤੇ ਹੀ।
ਅੱਛਾ।
ਤੇ ਉਹਦੇ ਕੋਲ ਦੀ ਲੰਘਣਾ ਪੈਂਦਾ ਬੱਚੇ ਨੂੰ।
ਅੱਛਾ।
ਬਹੁਤ ਖਤਰਾ ਹੈ ਜੀ ਇਹਦਾ।
ਇਹ ਹਾਲਾਤ ਨੇ ਇੱਥੋਂ ਦੇ, ਇੱਥੋਂ ਦੇ ਇਹ ਹਾਲਾਤ ਨੇ, ਭਾਵੇਂ ਦੇਖੀਏ ਇੱਥੇ ਬਾਰਿਸ਼ ਹੋਵੇ ਜਾਂ ਨਾ ਹੋਵੇ, ਹਰ ਰੋਜ਼ ਪਾਣੀ ਇਸੇ ਤਰ੍ਹਾਂ ਹੀ ਇੱਥੇ ਖੜ੍ਹਿਆ ਰਹਿੰਦਾ। ਕਿਉਂ ਖੜ੍ਹਿਆ ਰਹਿੰਦਾ? ਕਿਉਂਕਿ ਇੱਥੋਂ ਦੀ ਜਿਹੜੀ ਨਿਕਾਸੀ ਹੈ, ਨਿਕਾਸੀ ਬਿਲਕੁਲ ਨਹੀਂ ਹੈਗੀ। ਜਿਹੜਾ ਵੀ ਪਾਣੀ ਹੁੰਦਾ ਹੈਗਾ ਪਿੰਡ ਦਾ, ਉਹ ਇੱਥੇ ਆ ਕੇ ਖੜ੍ਹ ਜਾਂਦਾ ਹੈਗਾ। ਇੱਥੋਂ ਦੇ ਜਿਹੜਾ ਸਕੂਲ ਹੈ, ਸਕੂਲ ਦੇ ਅੰਦਰ ਜਿਹੜੇ ਬੱਚੇ ਆਉਂਦੇ ਨੇ, ਹਰ ਰੋਜ਼ ਇਸੇ ਤਰ੍ਹਾਂ ਉਹਨਾਂ ਨੂੰ ਇਸੇ ਮੁਸੀਬਤ ਦੇ ਵਿੱਚੋਂ ਲੰਘ ਕੇ ਆਉਣਾ ਪੈਂਦਾ ਹੈਗਾ।
ਤਾਂ ਇੱਕ ਬਹੁਤ ਵੱਡੀ ਸਮੱਸਿਆ ਹੈਗਾ। ਦੂਜੇ ਪਾਸੇ ਜਿਹੜਾ ਪੰਜਾਬ ਸਰਕਾਰ ਹੈਗਾ, ਉਹ ਕਹਿ ਰਹੀ ਹੈ ਕਿ ਜਿਹੜਾ ਸਕੂਲਾਂ ਦਾ ਪੱਧਰ ਹੈ, ਉਹ ਉੱਚਾ ਚੁੱਕਿਆ ਜਾ ਚੁੱਕਿਆ ਹੈ। ਇਹ ਇੱਕ ਜ਼ੀਰੋ ਗਰਾਊਂਡ ਦੀ ਤੁਹਾਨੂੰ ਮੈਂ ਰਿਪੋਰਟ ਦਿਖਾ ਰਿਹਾ ਹੈਗਾ। ਇੱਥੋਂ ਦੇ ਜਿਹੜੇ ਅਣਦਾਣਾ ਸਕੂਲ ਹੈਗਾ, ਆਪਣੇ ਜ਼ਿਲ੍ਹਾ ਸੰਗਰੂਰ ਦੇ ਅੰਦਰ ਪੈਂਦਾ ਹੈਗਾ, ਤੇ ਇੱਥੋਂ ਦੇ ਜਿਹੜੇ ਹਾਲਾਤ ਨੇ, ਹਾਲਾਤ ਬਹੁਤ ਮਾੜੇ ਨੇ। ਇੱਥੋਂ ਦੇ ਜਿਹੜੇ ਇੱਕ ਚੌਂਕੀਦਾਰ, ਉਹਨਾਂ ਨੂੰ ਪੁੱਛਦੇ ਆ ਕਿ ਕਿਉਂਕਿ ਇੱਥੇ ਹਰ ਰੋਜ਼ ਰਹਿੰਦੇ ਨੇ, ਤੇ ਇੱਥੋਂ ਦੇ ਹਾਲਾਤਾਂ ਬਾਰੇ ਇਹਨਾਂ ਨੂੰ ਜ਼ਿਆਦਾ ਪਤਾ। ਬਈ ਤੁਸੀਂ ਇੱਥੇ ਰਹਿੰਦੇ ਹੋ, ਮਤਲਬ ਇੱਥੋਂ ਦੇ ਹਾਲਾਤ ਕੀ ਨੇ?
ये देखो जी, उरे तो कोई जिंदगी नहीं रह रही इन लोगों की। अच्छा। हाँ जी, कोई जिंदगी नहीं, बेकार है। सरकार खत्म लाओ जी उरे। अच्छा। प्रशासन कुछ नहीं कर रहा वो।
ਨਹੀਂ, ਉਹ ਬੱਚੇ ਹਰ ਰੋਜ਼ ਆਉਂਦੇ ਨੇ, ਤੁਹਾਨੂੰ ਸ਼ਿਕਾਇਤਾਂ ਵੀ ਕਰਦੇ ਹੋਣੇ ਇੱਥੋਂ ਦੇ?
डेली करते हैं बच्चे। अच्छा। हाँ जी, पानी में वो लंघ के बच्चे ढह पड़े, गिर जाए, मैं बस्ते भी खराब हो जाए। अच्छा। हाँ जी।
ਬੁਰਾ ਹਾਲ ਹੈ ਇੱਥੋਂ ਦਾ।
टीचर पहुंचते नहीं टाइम पे। अच्छा। चिक्कड़ ते डरते मसां लिकड़ के आवां बेचारे। अच्छा। एक रहे टीचर भी। आधे बच्चे पहुंचते नहीं, डरते पानी से। ठीक है भैया।
ਬੁਰਾ ਹਾਲ ਹੈ ਇੱਥੋਂ ਦਾ, ਹਾਂ।
हाँ जी, बुरा हाल, बिल्कुल पहला नंबर में बुरा हाल है।
ਅੱਛਾ। ਆਹ ਦੇਖੋ, ਇਹ ਬੱਚੇ ਆ ਰਹੇ ਨੇ, ਇਹ ਵੀ ਬੜੀ ਇੱਕ ਤੰਗ ਰਸਤੇ ਦੇ ਅੰਦਰੋਂ ਲੰਘ ਕੇ ਆ ਰਹੇ ਨੇ, ਕਿਉਂਕਿ ਜੇ ਦੇਖੀ ਸੁੱਕਾ ਹੁੰਦਾ ਤਾਂ ਉਧਰੋਂ ਲੰਘ ਕੇ ਆਉਂਦੇ ਨੇ, ਪਰ ਇਹ ਤੰਗ ਰਸਤਾ ਹੈਗਾ ਜਿਹੜਾ ਤੁਸੀਂ ਦੇਖ ਰਹੇ ਹੋ।